ਅਗਲੀ ਗੱਲ ਕਰੀਏ ਬੇਅਦਬੀ ਮਾਮਲਿਆਂ ਸੰਬੰਧੀ ਜਿਹੜਾ ਬਿੱਲ ਹੈ ਜੀ, ਇਹਦੇ ਬਾਰੇ ਸਰਕਾਰ ਤਾਂ ਬਹੁਤ ਪ੍ਰਚਾਰ ਕਰ ਰਹੀ ਹੈ। ਹਾਲਾਂਕਿ ਕਈ ਮੈਂ ਦੇਖਿਆ ਸਿੱਖ ਪ੍ਰਚਾਰਕ ਵੀ ਕਹਿ ਲਓ ਜਾਂ ਸਿੱਖਾਂ ਦੇ ਵਿੱਚ ਵਿਚਰਦੇ ਨੌਜਵਾਨ ਵੀ ਕਹਿ ਰਹੇ ਨੇ, ਇਹਦੀ ਹਮਾਇਤ ਕਰ ਰਹੇ ਨੇ ਵੀ ਬਹੁਤ ਵਧੀਆ ਬਿੱਲ ਹੈ, ਆਉਣਾ ਚਾਹੀਦਾ। ਪਰ ਜਿਹੜੇ ਬਿੱਲ ਦੇ ਨੁਕਤੇ ਨੇ ਉਹਨਾਂ ਦੇ ਉੱਤੇ ਧਾਮੀ ਸਾਹਿਬ ਜਿਹੜੇ ਖੁਦ ਵਕੀਲ ਨੇ, ਪੇਸ਼ੇ ਤੋਂ ਵਕਾਲਤ ਅਤੇ ਪੰਥਕ ਮਾਮਲਿਆਂ ਬਾਰੇ ਚੰਗੀ ਸੋਝੀ ਰੱਖਦੇ ਨੇ, ਉਹ ਇਤਰਾਜ਼ ਪ੍ਰਗਟਾ ਰਹੇ ਨੇ ਜੀ।
ਬਿਲਕੁਲ ਪ੍ਰਵੀਨ ਜੀ, ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਕਿ ਵੱਡੀ ਗਿਣਤੀ 'ਚ ਧਿਰਾਂ ਇਹਦਾ ਸਵਾਗਤ ਵੀ ਕਰ ਰਹੀਆਂ ਨੇ ਔਰ ਇਹ ਚਿਰਾਂ ਤੋਂ ਮੰਗ ਵੀ ਰਹੀ ਹੈ ਕਿ ਬੇਅਦਬੀ ਦੇ ਮਾਮਲੇ ਦੇ ਵਿੱਚ ਜੇ ਮਿਸਾਲੀ ਸਜ਼ਾਵਾਂ ਹੋਣ ਤਾਂ ਫਿਰ ਮਾਮਲੇ ਘਟ ਸਕਦੇ ਨੇ, ਪਰ ਇਹ ਕੋਈ ਪੈਰਾਮੀਟਰ ਨਹੀਂ ਅਜੇ ਤੱਕ ਇਸ ਗੱਲ ਦਾ ਕਿ ਵੱਧ ਸਜ਼ਾਵਾਂ ਦੇਣ ਤੋਂ ਬਾਅਦ ਗੁਨਾਹ ਖਤਮ ਹੋ ਜਾਂਦੇ ਨੇ।
ਜੀ। ਹੂੰ ਹੂੰ
ਇਹੋ ਜਿਹਾ ਕਿਤੋਂ ਵੀ ਕੋਈ ਮਤਲਬ ਨਹੀਂ ਮਿਲਦਾ ਨੁਕਤਾ।
ਜੀ ਜੀ ਜੀ।
ਪਰ ਸਰਕਾਰ ਨੇ ਆਪਣੇ ਆਪ ਨੂੰ ਇੱਕ ਕਦਮ ਅੱਗੇ ਵਧਾ ਕੇ ਕਿਹਾ ਕਿ ਅਸੀਂ ਉਮਰ ਕੈਦ ਤੱਕ ਦੀ ਸਜ਼ਾ ਲਿਆਏ ਹਾਂ, ਅਸੀਂ 10 ਲੱਖ ਤੱਕ ਦਾ ਜੁਰਮਾਨਾ ਲਿਆਏ ਹਾਂ, ਅਸੀਂ ਨਾਲ ਸਹਾਇਕ ਸਜ਼ਾ ਤੇ ਜੁਰਮਾਨਾ ਲਿਆਏ ਹਾਂ।
ਹੂੰ ਹੂੰ
ਸੋ ਇਸ ਲਈ ਮਿਸਾਲੀ ਸਾਬਤ ਹੋਏਗਾ, ਉਹਨਾਂ ਨੇ ਦਮ ਭਰਿਆ।
ਹੂੰ ਜੀ ਜੀ।
ਪਰ ਅਜੇ ਤੱਕ ਪਿਛਲੇ ਕਾਨੂੰਨ ਤਹਿਤ ਵੀ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਹੁਣ ਤੱਕ ਵਾਲੀ ਸਰਕਾਰ ਕਿਹਨੂੰ ਸਜ਼ਾ ਦਵਾ ਸਕੀ ਆ, ਇਸ ਦਾ ਜਵਾਬ ਨਹੀਂ ਹੈ।
ਹੂੰ ਹੂੰ ਜੀ।
ਭਗਵੰਤ ਮਾਨ ਜੀ ਕਹਿੰਦੇ ਤਜਰਬਾਕਾਰ ਹੋ ਗਿਆ ਹੁਣ ਮੈਂ, ਹੁਣ ਨਾ ਮੈਂ ਸਿਆਣਾ ਸਮਝਿਓ, ਮੈਨੂੰ ਵੀ 3 ਸਾਲ ਤੋਂ ਉੱਪਰ ਹੋ ਗਿਆ ਮੁੱਖ ਮੰਤਰੀ ਬਣੇ ਨੂੰ, ਸੂਬੇ ਦੇ ਵਿੱਚ ਤਜਰਬੇਕਾਰ ਮੁੱਖ ਮੰਤਰੀਆਂ 'ਚ ਨਾਮ ਬੋਲਦਾ ਮੇਰਾ।
ਹੂੰ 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 ਸਹੀ।
ਤੇ ਫਿਰ ਇਹ ਮੰਤਰੀ ਸਾਹਿਬ ਤੁਸੀਂ ਬੇਅਦਬੀ ਵਾਲੇ ਮਾਮਲੇ ਦੇ ਵਿੱਚ 3 ਸਾਲ ਦੀ ਸਜ਼ਾ ਵੀ ਅਜੇ ਤੱਕ ਕਿਸੇ ਨੂੰ ਦਵਾ ਨਹੀਂ ਪਾਏ,
ਹੂੰ ਦਵਾ ਨਹੀਂ ਸਕੇ, ਬਿਲਕੁਲ ਸਹੀ ਹੈ। ਹੂੰ
ਥੋੜਾ ਤਾਂ ਦੱਸੋ।
ਹੂੰ ਹੂੰ ਸਹੀ ਹੈ।
ਤੇ ਫਿਰ ਇਹਦੀ ਗਾਰੰਟੀ ਕਿਵੇਂ ਦਓਗੇ ਕਿ ਇਹ ਕਾਨੂੰਨ ਬਣਨ ਤੋਂ ਬਾਅਦ 10 ਸਾਲੀ 20 ਸਾਲੀ ਹੋ ਜੂਗੀ ਕਿਸੇ ਨਾਲ?
ਜੀ ਜੀ।
ਸਵਾਲ ਤਾਂ ਇਹ ਖੜਾ। ਤੇ ਜਿਹੜੇ ਨੁਕਤਿਆਂ ਦੇ ਆਧਾਰ ਦੇ ਉੱਤੇ ਪੰਜਾਬ ਸਿਆਸਤ ਹੁੰਦੀ ਹੈ, ਜਿਹੜੇ ਬੇਅਦਬੀ ਵਾਲੇ ਮਾਮਲਿਆਂ ਤੇ, ਉਸ ਮਾਮਲਿਆਂ ਦੇ ਉੱਤੇ ਲਾਗੂ ਹੀ ਨੇ ਹੁਣ।
ਹੂੰ
ਪਰ ਇੱਕ ਨੁਕਤਾ ਆਪਾਂ ਉਸ ਦਿਨ ਵੀ ਵਿਚਾਰ ਰਹੇ ਸੀ ਕਿ ਕਿਤੇ ਇਸ ਨੁਕਤੇ ਤੇ ਸਿੱਖ ਕੌਮ ਦੇ ਵਿੱਚ ਵੱਖਰਾ ਰਿਐਕਸ਼ਨ ਆ ਸਕਦਾ, ਔਰ ਉਸੇ ਨੁਕਤੇ ਤੇ ਧਾਮੀ ਹੋਰੀ ਬੋਲੇ ਨੇ।
ਜੀ। ਹੂੰ
ਉਹ ਨੁਕਤਾ ਸੀਗਾ ਕਿ ਇਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਕੁਰਾਨ ਸ਼ਰੀਫ, ਬਾਈਬਲ, ਭਗਵਤ ਗੀਤਾ ਤੇ ਹੋਰ ਇਹਨਾਂ ਨਾਲ ਸੰਬੰਧਿਤ ਚਾਰੋਂ ਧਰਮਾਂ ਨਾਲ ਸੰਬੰਧਿਤ ਹੋਰ ਸੰਸਥਾਵਾਂ ਵੱਲੋਂ ਜਿਨ੍ਹਾਂ ਨੂੰ ਗ੍ਰੰਥਾਂ ਵਜੋਂ ਮਾਨਤਾ, ਪੋਥੀਆਂ ਵਜੋਂ ਮਾਨਤਾ, ਧਾਰਮਿਕ ਪੁਸਤਕਾਂ ਵਜੋਂ ਮਾਨਤਾ, ਉਹਨਾਂ ਸਾਰਿਆਂ ਨੂੰ ਸ਼ਾਮਲ ਕੀਤਾ ਜਾਵੇ।
ਹੂੰ ਜੀ ਜੀ।
ਹਰ ਧਰਮ ਦਾ ਗ੍ਰੰਥ ਸਨਮਾਨਿਤ ਹੈ, ਵੱਡਾ ਹੈ, ਸਤਿਕਾਰਯੋਗ ਹੈ, ਉਹਦੇ ਵਿੱਚ ਜਿਹੜੇ ਜਿਹੜੇ ਸ਼ਰਧਾ ਰੱਖਦੇ ਨੇ ਉਹਨਾਂ ਦੀ ਸ਼ਰਧਾ ਭਾਵਨਾ।
ਹੂੰ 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 ਹੂੰ
ਪਰ ਹਰ ਧਰਮ ਦੇ ਲਈ ਉਹ ਉਹਨਾਂ ਦਾ ਪਾਵਨ ਗ੍ਰੰਥ, ਪਵਿੱਤਰ ਗ੍ਰੰਥ, ਸਤਿਕਾਰਤ ਗ੍ਰੰਥ।
ਬਿਲਕੁਲ ਸਹੀ, ਬਿਲਕੁਲ।
ਪਰ ਸਿੱਖ ਦੇ ਵਿੱਚ ਉਸ ਨੂੰ ਗੁਰੂ ਦਾ ਦਰਜਾ।
ਹੂੰ
ਦਸਮ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੋਰਾਂ ਨੇ 11ਵੇਂ ਗੁਰੂ ਵਜੋਂ ਸ਼ਬਦ ਗੁਰੂ ਨੂੰ ਮਾਨਤਾ ਦਿੱਤੀ ਤੇ ਉਹਨਾਂ ਨੇ ਸਰੀਰਕ ਤੌਰ ਦੇ ਉੱਤੇ ਕਿਸੇ ਨੂੰ ਗੁਰਗੱਦੀ ਦੇਣ ਦੀ ਬਜਾਏ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ ਤੇ ਉਸ ਦਿਨ ਤੋਂ ਇਹ ਜੀਵੰਤ ਗੁਰੂ ਵਜੋਂ ਇਸ ਨੂੰ ਮਾਨਤਾ ਹੈ।
ਹੂੰ ਹੂੰ ਜੀ ਬਿਲਕੁਲ।
ਤੋ ਇਸ ਲਈ ਮਤਲਬ ਕਿ ਧਾਮੀ ਹੋਰਾਂ ਦਾ ਇਤਰਾਜ਼ ਹੈ ਕਿ ਤੁਸੀਂ ਇਹਨਾਂ ਨੂੰ ਹੋਰ ਗ੍ਰੰਥਾਂ ਨਾਲ ਤੁਲਨਾਤਮਕ ਕਿਵੇਂ ਕਰ ਸਕਦੇ ਹੋ ਗੁਰੂ ਦੇ ਪੈਮਾਨੇ ਦੇ ਅਨੁਸਾਰ, ਉਸ ਪਦਵੀ ਦੇ ਅਨੁਸਾਰ।
ਠੀਕ ਠੀਕ ਸਹੀ।
ਸੋ ਇਸ ਨੁਕਤੇ ਨੂੰ ਛੂਹਿਆ ਇਸ, ਕਿਉਂਕਿ ਬਿੱਲ ਦੇ ਵਿੱਚ ਤਾਂ ਇਹੀ ਹੈ ਕਿ ਇਹ ਧਾਰਮਿਕ ਗ੍ਰੰਥ, ਉਸ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਨਹੀਂ ਮਤਲਬ ਉਸ ਤਰ੍ਹਾਂ ਦਾ ਮਤਲਬ ਹੈਗਾ।
ਹੂੰ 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 ਜੀ। ਹੂੰ
ਸੋ ਇਸ ਨੁਕਤੇ ਨੂੰ ਤਾਂ ਉਹਨਾਂ ਨੇ ਇਤਰਾਜ਼ ਪ੍ਰਗਟਾਇਆ ਤੇ ਇਹਦੇ ਉੱਤੇ ਆਪਾਂ ਪਹਿਲਾਂ ਹੀ ਗੱਲ ਕਰ ਰਹੇ ਸੀ ਕਿ ਇਹ ਕੱਲ੍ਹ ਨੂੰ ਨੁਕਤਾ ਆ ਸਕਦਾ।
ਹੂੰ ਜੀ ਬਿਲਕੁਲ।
ਹਾਂ, ਇਹਦੇ ਕੋਈ ਦੋ ਰਾਏ ਨਹੀਂ ਕਿ ਸਰਦਾਰ ਪ੍ਰਕਾਸ਼ ਸਿੰਘ badal ਨੇ 2016 ਚ ਜਦੋਂ ਬਿੱਲ ਲਿਆਂਦਾ ਸੀ ਤਾਂ ਉਹਨੇ ਇਕੱਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਵਾਲੇ ਨਾਲ ਲਿਆਂਦਾ ਸੀ।
ਠੀਕ ਹੈ, ਠੀਕ ਹੈ।
ਜਦ ਨੇ ਇਹ ਕਹਿ ਕੇ ਮੋੜਤਾ ਸੀਗਾ ਵੀ ਕਿ ਇਹ ਤਾਂ ਇਕੱਲਾ ਇੱਕ ਧਰਮ ਨਾਲ ਸੰਬੰਧਿਤ ਹੈ ਜੀ, ਬਾਕੀ ਧਰਮਾਂ ਤਾਂ ਸਨਮਾਨਿਤ ਨੇ ਜੀ, ਉਹਨਾਂ ਦਾ ਕਿਉਂ ਨਹੀਂ? ਤੇ ਜਦੋਂ 2018 ਦੇ ਵਿੱਚ ਕੈਪਟਨ ਨੇ ਉਹ ਚੀਜ਼ਾਂ ਸ਼ਾਮਲ ਕੀਤੀਆਂ ਸੀ, ਹੈਨਾ, ਫਿਰ ਉਹ ਬਿੱਲ ਨੂੰ ਤਾਂ ਵੀ ਨਹੀਂ ਪਾਸ ਕੀਤਾ, ਉਹ ਬਿੱਲ ਅਜੇ ਤੱਕ ਉਵੇਂ ਹੀ ਪਿਆ, ਫਿਰ ਉਹਦੇ ਤੇ ਮੋਹਰ ਕਿਉਂ ਨਹੀਂ?
ਹੂੰ ਹੂੰ ਜੀ। ਹੂੰ
ਤੇ ਹੁਣ ਵੀ ਜੇ ਉਸੇ ਤਰ੍ਹਾਂ ਚਾਰ ਧਰਮਾਂ ਦੇ ਨੇ ਤਾਂ ਕੌਣ ਗਰੰਟੀ ਲਊਗਾ ਕਿ ਰਾਸ਼ਟਰਪਤੀ ਤੋਂ ਮੋਹਰ ਲੱਗ ਕੇ ਆ ਜਾਊਗੀ?
ਹੂੰ ਸਹੀ।
ਜੇ ਬਿੱਲ ਨੇ ਕਾਨੂੰਨ ਬਣਨਾ ਹੀ ਨਹੀਂ, ਫਿਰ ਉਸ ਨੁਕਤੇ ਤੇ ਪਹਿਲੇ ਤੇ ਇਤਰਾਜ਼ ਕਿਉਂ ਸੀ ਤੇ ਫਿਰ ਇਹ ਚਾਰਾਂ ਦੇ ਉੱਤੇ ਅਜੇ ਤੱਕ ਲਾਗੂ ਕਿਉਂ ਨਹੀਂ ਹੋਇਆ?
ਕਿਉਂ ਨਹੀਂ ਹੋ ਸਕਿਆ? ਸਹੀ ਗੱਲ।
ਸੋ ਇਹ ਤਾਂ ਸਿਆਸਤ ਪਈ ਹੈ, ਪਰ ਧਾਮੀ ਹੋਰਾਂ ਦੇ ਨੁਕਤੇ ਦੇ ਉੱਤੇ ਕੀ ਹੁਣ ਜਿਹੜੀ ਸਟੈਂਡਿੰਗ ਕਮੇਟੀ ਨੂੰ ਸੌਂਪਿਆ ਉਹ ਕੋਈ ਨੁਕਤਾ ਬਾਚੂਗੀ?
ਹੂੰ
ਕੀ ਉਹ ਇਹਦਾ ਸਪਸ਼ਟੀਕਰਨ ਦੇਣ ਦੀ ਕੋਸ਼ਿਸ਼ ਕਰੂਗੀ ਕਿ ਜਦੋਂ ਦੁਬਾਰਾ ਵਿਧਾਨ ਸਭਾ 'ਚ 6 ਮਹੀਨੇ ਤੋਂ ਬਾਅਦ ਜਾਂ 6 ਮਹੀਨੇ ਤੋਂ ਪਹਿਲਾਂ ਜਦੋਂ ਵੀ ਇਹ ਦੁਬਾਰਾ ਪੇਸ਼ ਹੋਣ ਕੇ ਚਰਚਾ ਲਈ ਪਾਸ ਹੋਣ ਲਈ ਆਉਂਦਾ, ਕੀ ਇਸ ਦਾ ਜਵਾਬ ਮੁੱਖ ਮੰਤਰੀ ਸਾਹਿਬ ਦੇਣਗੇ, ਜਿਹੜੇ ਹਰ ਗੱਲ ਤੇ ਫਟਾਫਟ ਖੜੇ ਹੋ ਜਾਂਦੇ, ਮੈਂ ਬੋਲਣਾ ਮੈਂ ਬੋਲਣਾ?
ਹਾਂਜੀ, ਹੂੰ ਸਹੀ ਹੈ।
ਤੋ ਜਾਂ ਹੁਣ ਦੇਣ। ਸੋ ਇਸ ਲਈ ਮੈਨੂੰ ਨਹੀਂ ਲੱਗਦਾ ਕਿ ਇਸ ਮਸਲੇ ਤੇ ਕੁਸਕਣਗੇ, ਪਰ ਧਾਮੀ ਹੋਰਾਂ ਨੇ ਆਪਣੇ ਧਰਮ ਦੇ ਹਵਾਲੇ ਨਾਲ, ਆਪਣੇ ਦਲੀਲ ਦੇ ਨਾਲ ਇਸ ਤੇ ਸਵਾਲ ਖੜਾ ਕੀਤਾ। ਸੋ ਦੇਖਦੇ ਹਾਂ ਜੀ ਸਰਕਾਰਾਂ ਜਵਾਬ ਦਿੰਦੀਆਂ ਜਾਂ ਇਸ ਤੇ ਪਾਸਾ ਵੱਟ।
ਹਾਂਜੀ, ਨਹੀਂ ਇਕੱਲਾ ਰੌਲਾ ਹੀ ਪਾਈ ਜਾਣਾ ਵੀ ਅਸੀਂ ਤਾਂ ਬਹੁਤ ਕਰ ਰਹੇ ਹਾਂ, ਅਸੀਂ ਤਾਂ ਬਹੁਤ ਕਰ ਰਹੇ ਹਾਂ। ਜਦੋਂ ਕੋਈ ਪੁੱਛੇ ਤੁਹਾਨੂੰ ਵੀ ਤੁਸੀਂ ਕੀ ਕਰ ਰਹੇ ਹੋ ਤੇ ਕਿਵੇਂ ਕਰ ਰਹੇ ਹੋ, ਉਦੋਂ ਤੁਹਾਡੇ ਕੋਲੇ ਕੋਈ ਜਵਾਬ ਨਹੀਂ ਹੁੰਦਾ। ਫਿਰ ਇਹਦਾ ਮਤਲਬ ਇਕੱਲਾ ਰੌਲਾ ਹੀ ਪਾਉਣਾ ਤੁਸੀਂ, ਤੁਹਾਡੇ ਕੋਲੇ ਕੋਈ ਲੌਜਿਕ ਤਾਂ ਹੈ ਨਹੀਂਗਾ। ਕੱਲ੍ਹ ਵੀ ਤੁਸੀਂ ਦੱਸ ਰਹੇ ਸੀ ਵੀ ਇੱਕ ਸ਼ਬਦ ਵੀ ਉਹ ਬਿੱਲ ਤੇ ਨਹੀਂ ਬੋਲੇ। ਕਮਾਲ ਦੀ ਗੱਲ ਆ, ਵਿਧਾਨ ਸਭਾ ਦਾ ਜਿਸ ਕਰਕੇ ਵਿਸ਼ੇਸ਼ ਇਜਲਾਸ ਤੁਸੀਂ ਐਕਸਟੈਂਡ ਕੀਤਾ, ਉਹਦੇ ਤੇ ਕਰਨ ਨੂੰ ਤੁਹਾਡੇ ਕੋਲੇ ਗੱਲ ਹੈ ਨਹੀਂਗੀ।